ਉਹ ਮੈਨੂੰ ਇਹ ਦੱਸੋ ਵੀ ਏਰੀਆ?
7 ਏਕੜ ਹੈ ਜੀ। ਹਾਲ ਬਣਿਆ ਹੋਇਆ ਜੀ ਪੂਰਾ। ਕਮਰੇ ਮੇਰੇ ਖਿਆਲ ਹੈਗੇ 65 ਤੋਂ 70 ਜੀ।
ਮੈਂ ਕਿਹਾ ਮੈਂ ਸਾਹਮਣੇ ਗੱਲ ਕਰ ਲਵਾਂ।
ਕਰ ਲਓ।
ਫਿਰ ਮੈਂ ਗੱਲ ਕਰਕੇ ਤੁਹਾਨੂੰ। ਦੇਖੋ ਜੀ, ਕਿਸਾਨਾਂ ਨੂੰ ਔਰ ਜਿਹੜੇ ਕਿਸਾਨਾਂ ਨੂੰ ਸਾਂਭਣ ਵਾਲੇ ਸਾਡੇ ਆੜ੍ਹਤੀ ਭਰਾ ਨੇ, ਸ਼ਹਿਰ ਦੀ ਔਰ ਪੂਰੇ ਜਿਹੜਾ ਹਲਕੇ ਦੀਆਂ ਆਪਣੀਆਂ ਮੰਡੀਆਂ ਨੇ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਔਰ ਜੇ ਕਿਤੇ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਵੀ ਆ ਤਾਂ ਡਿਪਾਰਟਮੈਂਟ ਨੂੰ ਲੈ ਕੇ ਜਿਹੜਾ ਜਲਦ ਤੋਂ ਜਲਦ ਉਸ ਚੀਜ਼ ਦਾ ਹੱਲ ਹੈ ਜਿਹੜਾ ਉਹ ਕਰਿਆ ਜਾਊਗਾ। ਔਰ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਡਿਪਾਰਟਮੈਂਟ ਦੇ ਨਾਲ ਬੁਲਾ ਕੇ ਅਸੀਂ ਇੱਕ ਜਿਹੜੀ ਅਗਾਊਂ ਮੀਟਿੰਗ ਵੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਸਾਰੇ ਆਪਣੇ ਜਿਹੜੇ ਆੜ੍ਹਤੀ ਐਸੋਸੀਏਸ਼ਨ ਦੇ ਭਰਾ ਨੇ ਉਹਨਾਂ ਨੂੰ ਬੁਲਾ ਕੇ, ਉਹਨਾਂ ਦੀ ਆਪਣੇ ਜਿਹੜੇ ਆਫੀਸਰ ਸਾਹਿਬਾਨ ਬੁਲਾ ਕੇ ਉਹਨਾਂ ਨਾਲ ਇੱਕ ਸਾਂਝੀ ਮੀਟਿੰਗ ਕਰਾਂਗੇ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਜਿਹੜੀ ਉਹ ਸਮੱਸਿਆ ਉਹ ਕੋਈ ਨਾ ਖੜ੍ਹੀ ਹੋਵੇ।
ਇੱਕ ਮਾਰਕੀਟ ਕਮੇਟੀ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਵੀ ਸਫਾਈ ਦੇ ਬਹੁਤ ਵਧੀਆ ਪ੍ਰਬੰਧ ਨੇ, ਪਰ ਅਸੀਂ ਆ ਕੇ ਦੇਖਿਆ ਜਿੱਥੇ ਤਾਂ ਬਾਹਰ ਲੱਗੇ ਹੋਏ ਨੇ ਕੂੜੇ ਦੇ।
ਉਹ ਮੈਂ ਚੇਅਰਮੈਨ ਸਾਹਿਬ ਨਾਲ ਪੁੱਛ ਵੀ ਲੈਣਾ ਵੀ ਕੀ ਉਹ ਆ, ਜਾਂ ਆਪਣੇ ਜਿਹੜੇ ਵੀ ਸੰਬੰਧਿਤ ਡਿਪਾਰਟਮੈਂਟ ਨੇ ਵੀ ਕਿੰਨੀ ਤਰੀਕ ਤੱਕ ਇਹਨਾਂ ਦੀ, ਕਿਉਂਕਿ ਇਹਦੇ 'ਚ ਇਹ ਵੀ ਹੋ ਸਕਦਾ ਵੀ ਹਲੇ ਸਫਾਈ ਕਰਨ ਦੀ ਜਿਹੜੀ ਤਰੀਕ ਆ ਅੱਗੇ ਉਹ ਰਹਿੰਦੀ ਹੋਵੇ, ਪਰ ਇਹ ਜ਼ਰੂਰੀ ਨਹੀਂ ਵੀ ਕਿਤੇ ਸਾਰੀਆਂ ਦੀ ਹੋ ਗਈ ਹੋਵੇ। ਜਿੱਥੇ ਰਹਿੰਦੀ ਵੀ ਆ ਤਾਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਉਹ ਜਿਹੜੀ ਆ ਜਿਹੜੇ ਕੂੜਾ ਕਿਤੇ ਪਿਆ ਵੀ ਉਹ ਚੁਕਵਾ ਦਿੱਤਾ ਜਾਊਗਾ।
ਨਹੀਂ ਸਰ, ਸਰਕਾਰ ਦੀਆਂ ਹਦਾਇਤਾਂ ਸੀ ਵੀ 1 ਅਪ੍ਰੈਲ ਤੋਂ ਕਣਕ ਦੀ ਆਮਦ ਮੰਡੀਆਂ ਵਿੱਚ ਹੋ ਜਾਵੇਗੀ, ਪਰ ਮੌਸਮ ਨੂੰ ਦੇਖਦੇ ਹੋਏ ਸ਼ਾਇਦ ਕਣਕ ਲੇਟ ਹੋ ਗਈ। ਸਫਾਈ ਦੇ ਪ੍ਰਬੰਧ ਤਾਂ ਇੱਕ ਤੋਂ ਪਹਿਲਾਂ ਹੀ ਹੋਣੇ ਚਾਹੀਦੇ ਸੀ।
ਨਹੀਂ, ਬਿਲਕੁਲ ਹੋਣੇ ਚਾਹੀਦੇ ਜੀ। ਜਿੱਥੇ ਕਿਤੇ ਕੋਈ ਕੁਤਾਹੀ ਆ ਤਾਂ ਉਹ ਮੈਂ ਕੋਈ ਗੱਲ ਨਹੀਂ, ਸੈਕਟਰੀ ਨੂੰ ਵੀ ਪੁੱਛ ਲੈਂਦੇ ਆ ਵੀ ਇਹ ਕਿਉਂ ਨਹੀਂ ਹਲੇ ਤੱਕ ਜਿਹੜੀ ਸਫਾਈ ਆ ਉਹ ਸਾਡੀ ਮੰਡੀ ਦੀ ਕਰੀ ਗਈ।
ਠੀਕ ਹੈ ਸਰ, ਇੱਕ ਸਟੇਡੀਅਮ ਬਾਰੇ ਸੁਣ ਰਹੇ ਹਾਂ, ਉਹਦੇ ਬਾਰੇ ਮਾੜਾ ਦੱਸੋ ਕੋਈ।
ਦੇਖੋ ਜੀ, ਸਾਡੀ ਸਬ ਡਿਵੀਜ਼ਨ ਦੇ ਨੌਜਵਾਨਾਂ ਦੀ, ਬਜ਼ੁਰਗਾਂ ਦੀ, ਪਰ ਪੂਰੇ ਸਾਡੇ ਤਪੇ ਦੇ ਨੇੜੇ ਤੇੜੇ ਦੇ ਪਿੰਡਾਂ ਦੀ, ਕਿਉਂਕਿ ਪੰਜਾਬ ਦੀ ਤਕਰੀਬਨ ਸਭ ਤੋਂ ਵੱਡੀ ਸਬ ਡਿਵੀਜ਼ਨ ਆ ਸਾਡੇ ਜਿਹੜੇ 'ਚ ਸਾਰਿਆਂ ਨਾਲੋਂ ਵੱਧ ਪਿੰਡ ਪੈਂਦੇ ਨੇ ਤਪਾ 'ਚ। ਤੇ ਸਾਡੇ ਲੰਬੇ ਟਾਈਮ ਤੋਂ ਹੀ, ਮਤਲਬ ਕਿ ਇਹ ਤੋਂ ਪਹਿਲਾਂ ਕੋਈ ਇੱਥੇ ਤਰੀਕੇ ਦਾ ਕੋਈ ਸਟੇਡੀਅਮ ਹੈ ਹੀ ਨਹੀਂ ਸੀ। ਇੱਕ ਛੋਟਾ ਕੱਸੀ ਵਾਲਾ ਗਰਾਊਂਡ ਜ਼ਰੂਰ ਸੀ, ਪਰ ਕੋਈ ਚੰਗਾ ਸਟੇਡੀਅਮ ਨਹੀਂ ਸੀ ਜਿਹਦੇ ਵਿੱਚ ਸਾਡੇ ਨੌਜਵਾਨ ਜਿਹੜੇ ਅੱਗੇ ਜਾ ਕੇ ਜਿਹੜਾ ਨੈਸ਼ਨਲ ਲੈਵਲ ਤੇ ਖੇਡ ਸਕਣ ਜਾਂ ਚੰਗੇ ਮੈਡਲ ਪ੍ਰਾਪਤ ਕਰ ਸਕਣ, ਜਾਂ ਸਾਡੇ ਜਿਹੜੇ ਸ਼ਹਿਰ ਦੇ ਬਜ਼ੁਰਗ ਨੇ ਉਹ ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦੇ ਲਈ ਉੱਥੇ ਜਿਹੜਾ ਜਾ ਕੇ ਸੈਰ ਕਰ ਸਕਣ, ਜਾਂ ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਲਈ ਕੋਈ ਸੇਫ ਏਰੀਆ ਨਹੀਂ ਸੀਗਾ ਜਿਹੜਾ ਕਿ ਜਿੱਥੇ ਜਾ ਕੇ ਉਹ ਖੁੱਲ੍ਹ ਦਿਲੀ ਨਾਲ ਆਪਣੇ ਸਰੀਰ ਨੂੰ ਤੰਦਰੁਸਤ ਵੀ ਰੱਖ ਸਕਣ ਜਾਂ ਕੋਈ ਉਹਨਾਂ ਨੇ ਆਪਸੀ ਬੈਠ ਕੇ ਮਿਲਵਰਤਨ, ਕੋਈ ਗੱਲਾਂ ਬਾਤਾਂ ਕਰਨੀਆਂ ਤੁਰਦੇ ਫਿਰਦੇ, ਤਾਂ ਇਸ ਤਰ੍ਹਾਂ ਦੀ ਸਾਡੀ ਮੰਡੀ ਦੇ ਵਿੱਚ ਕੋਈ ਸਾਧਨ ਨਹੀਂ ਸੀਗਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਡਾਕਟਰ ਰਵਜੋਤ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ 3 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਆ, ਪਹਿਲੀ ਜਿਹੜੀ ਗ੍ਰਾਂਟ ਆ ਸਟੇਡੀਅਮ ਨੂੰ ਬਣਾਉਣ ਦੇ ਲਈ ਦਿੱਤੀ ਆ। ਤੇ ਮੈਂ ਤਪੇ ਦੇ ਨਿਵਾਸੀਆਂ ਨੂੰ ਜਿਹੜਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਚੁਣਿਆ ਤੇ ਉਹਨਾਂ ਸਾਰਿਆਂ ਦੀ ਬਹੁਤ ਵੱਡੀ ਮੰਗ ਸੀ ਕਿ ਇੱਥੇ ਇੱਕ ਸਟੇਡੀਅਮ ਹੋਣਾ ਚਾਹੀਦਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਬਿਮਾਰੀਆਂ ਬਹੁਤ ਹੋ ਰਹੀਆਂ, ਟੈਨਸ਼ਨਾਂ ਬਹੁਤ ਜ਼ਿਆਦਾ ਲੋਕਾਂ ਤੇ ਆ ਰਹੀਆਂ, ਕਿਉਂਕਿ ਅਸੀਂ ਘਰਾਂ ਦੇ ਵਿੱਚ ਜਿਹੜੇ ਸੀਮਿਤ ਹੋ ਗਏ, ਕਿਉਂਕਿ ਸਾਡੇ ਪਹਿਲਾਂ ਸੱਥਾਂ ਹੁੰਦੀਆਂ ਸੀ, ਲੋਕ ਸੱਥਾਂ 'ਚ ਚੌਪਾਲਾਂ 'ਚ ਬੈਠਦੇ ਸੀ, ਪਰ ਹੁਣ ਉਹ ਚੀਜ਼ਾਂ ਖਤਮ ਹੋ ਗਈਆਂ। ਸੋ ਉਹਦੇ ਲਈ ਸਾਨੂੰ ਇੱਕ ਇਹੋ ਜਿਹਾ ਏਰੀਆ ਚਾਹੀਦਾ ਸੀ ਜਿੱਥੇ ਪ੍ਰੋਪਰ ਸਿਕਿਉਰਿਟੀ ਹੋਵੇ, ਪੂਰੀ ਸ਼ਾਂਤੀ ਹੋਵੇ ਤੇ ਅਸੀਂ ਜਾ ਕੇ ਆਪਣੇ ਸਰੀਰ ਨੂੰ, ਆਪਣੇ ਦਿਮਾਗ ਨੂੰ ਤੰਦਰੁਸਤ ਰੱਖਣ ਦੇ ਲਈ ਉੱਥੇ ਕਸਰਤ ਕਰ ਸਕੀਏ। ਸੋ ਬਹੁਤ ਸ਼ਾਨਦਾਰ ਸਟੇਡੀਅਮ ਬਣ ਜਾ ਰਿਹਾ ਜਿਹਦੇ 'ਚ ਸਾਰੀਆਂ ਸਹੂਲਤਾਂ ਹੋਣਗੀਆਂ, ਸਾਰੇ ਗਰਾਊਂਡ ਹੋਣਗੇ। 3 ਕਰੋੜ ਰੁਪਏ ਦੇ ਨਾਲ ਆਪਾਂ ਸ਼ਹਿਰ ਵਾਸੀਆਂ ਨੂੰ ਉਹ ਜਲਦ ਜਿਹੜਾ ਉਹਦਾ ਕੰਮ ਸ਼ੁਰੂ ਕਰਾ ਕੇ ਸਾਰਿਆਂ ਨੂੰ ਬੁਲਾ ਕੇ ਸਮਰਪਿਤ ਕਰਾਂਗੇ।
ਸਰ, ਇੱਕ ਲਾਸਟ ਸਵਾਲ ਹੈਗਾ ਸੀਵਰੇਜ ਬਾਰੇ, ਸੀਵਰੇਜ ਦੀ ਬਹੁਤ ਜ਼ਿਆਦਾ ਸਮੱਸਿਆ ਹੈ।
ਦੇਖੋ ਜੀ, ਆਪਣੇ ਸ਼ਹਿਰ ਦੇ ਵਿੱਚ ਚਲੋ ਪੈਸੇ ਆਉਣ ਤੇ ਲੇਟ ਹੋ ਗਏ, ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਦੇਖ ਲਓ ਕਿ ਐਸੇ ਸਾਲ-ਸਾਲ ਦੇ ਵਿੱਚ ਮੈਨੂੰ ਉਮੀਦ ਆ ਕਿ ਲਗਭਗ, ਮੈਂ ਚਲੋ ਪੱਕਾ ਨਹੀਂ ਤੁਹਾਨੂੰ ਕਹਿੰਦਾ, ਪਰ ਲਗਭਗ ਇਹ ਹੈ ਕਿ ਆਪਾਂ ਤਪੇ ਮੰਡੀ ਦੇ ਵਿੱਚ 20 ਕਰੋੜ ਰੁਪਏ ਦਾ ਕੰਮ ਆ ਜਿਹੜਾ ਉਹ ਐਸੇ ਸਾਲ-ਸਾਲ 'ਚ ਕਰਾ ਲਾਂਗੇ, ਜਿਹੜੀਆਂ ਸਾਡੀਆਂ ਪ੍ਰਪੋਜ਼ਲਾਂ ਉੱਪਰੋਂ ਤਕਰੀਬਨ ਪਾਸ ਹੋ ਚੁੱਕੀਆਂ ਨੇ।
ਠੀਕ।